ਜਿੱਦਣ ਅਸੀਂ ਸੱਚੇ ਦਿਲੋਂ ਗੁਰੂ ਦੇ ਬਣ ਗਏ, ਭਾਈ ਮਰਦਾਨਾ ਸੱਚੇ ਦਿਲੋਂ ਗੁਰੂ ਦਾ ਬਣਿਆ। ਭਾਈ ਮਰਦਾਨੇ ਦੀ ਲੜਕੀ ਦਾ ਵਿਆਹ ਆਇਆ, ਭਾਈ ਮਰਦਾਨਾ ਜੀ ਦਾ ਚਿਹਰਾ ਉਦਾਸ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਮਰਦਾਨਿਆ ਤੇਰਾ ਚਿਹਰਾ ਕਿਉਂ ਉਦਾਸ ਹੈ? ਕਹਿਣ ਲੱਗਾ, ਮਹਾਰਾਜ ਜੀ ਪਹਿਲਾਂ ਤਾਂ ਵੱਡੇ ਵੱਡੇ ਰਾਜਿਆਂ ਦੇ ਕੋਲ ਜਾ ਕੇ ਰਬਾਬਾਂ ਵਜਾਉਂਦੇ ਸੀ, ਗਾਣੇ ਗਾਉਂਦੇ ਸੀ, ਉਹ ਸਾਨੂੰ ਖੁਸ਼ ਹੋ ਕੇ ਕੁਝ ਦੇ ਦਿੰਦੇ ਸੀ, ਪਰ ਮਹਾਰਾਜ ਜਿੱਦਣ ਦੇ ਤੁਹਾਡੇ ਲੜ ਲੱਗੇ ਆ ਕਦੇ ਗਏ ਨਹੀਂ ਕਿਤੇ, ਪਰ ਮਹਾਰਾਜ ਤੁਹਾਡੇ ਕੋਲ ਮੰਗਿਆ ਵੀ ਕੁਝ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ, ਮਰਦਾਨਿਆ ਗੱਲ ਕੀ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਮੇਰੀ ਧੀ ਬੱਚੀ ਦਾ ਵਿਆਹ ਆ ਗਿਆ ਹੈ, ਕੋਲ ਮਹਾਰਾਜ ਕੋਈ ਮਾਇਆ ਨਹੀਂ ਹੈ, ਕੱਪੜਾ ਲੀੜਾ ਲੈਣ ਵਾਸਤੇ ਕੁਝ ਨਹੀਂ ਕੋਲ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਮਰਦਾਨਿਆ ਓਏ ਜਿਹੜੀ ਤੇਰੀ ਧੀ ਹੈ ਉਹ ਕੱਲੀ ਤੇਰੀ ਨਹੀਂ ਹੈ, ਉਹ ਸਾਡੀ ਵੀ ਧੀ ਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿਹੜਾ ਸਿੱਖ ਗੁਰੂ ਦਾ ਬਣ ਜਾਂਦਾ, ਅਸੀਂ ਧੀ ਪੁੱਤਰ ਗੁਰੂ ਦੇ ਆਂ ਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਅਸੀਂ ਗੁਰੂ ਦੇ ਬੱਚੇ ਆਂ। ਜਿਹੜਾ ਗੁਰੂ ਦਾ ਬੱਚਾ ਬਣ ਗਿਆ, ਗੁਰੂ ਉਹਦੇ ਕਾਰਜ ਆਪ ਸਵਾਰਦਾ ਹੈ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਦੋਂ ਭਾਈ ਮਰਦਾਨੇ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਆਖਿਆ, ਤੇਰੀ ਧੀ ਤੇਰੀ ਨਹੀਂ, ਉਹ ਮੇਰੀ ਵੀ ਧੀ ਹੈ। ਭਾਈ ਮਰਦਾਨਾ ਖੁਸ਼ ਹੋ ਗਿਆ, ਮਹਾਰਾਜ ਹੁਣ ਮੈਨੂੰ ਕੋਈ ਫਿਕਰ ਨਹੀਂ ਹੈ। ਸੁਲਤਾਨਪੁਰ ਲੋਧੀ ਦੀ ਧਰਤੀ ਤੇ ਸਤਿਗੁਰ ਬੈਠੇ ਐ। ਸੁਲਤਾਨਪੁਰ ਲੋਧੀ ਸਾਹਿਬ ਦੇ ਨਾਲ ਨਗਰ ਹੈ ਮਨਸੀਹਾ। ਮਨਸੀਹਾ ਦਾ ਚੌਧਰੀ ਆਉਂਦਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ, ਭਗੀਰਥ ਜਿਹਦਾ ਨਾਮ ਹੈ। ਮਹਾਰਾਜ ਨੇ ਆਖਿਆ, ਭਗੀਰਥ ਜੀ ਜਾਓ ਲਾਹੌਰ ਦੀ ਧਰਤੀ ਤੇ, ਅਸੀਂ ਮਰਦਾਨੇ ਦੀ ਧੀ ਦਾ ਵਿਆਹ ਕਰਨਾ ਹੈ। ਮਰਦਾਨੇ ਦੀ ਧੀ ਦਾ ਵਿਆਹ ਐਦਾਂ ਕਰਨਾ ਜਿੱਦਾਂ ਰਾਜਿਆਂ ਦੇ ਵਿਆਹ ਹੁੰਦੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਜਿੱਦਾਂ ਰਾਜਿਆਂ ਦੀਆਂ ਧੀਆਂ ਦੇ ਵਿਆਹ ਹੁੰਦੇ ਆ, ਅਸੀਂ ਮਰਦਾਨੇ ਦੀ ਧੀ ਦਾ ਐਦਾਂ ਵਿਆਹ ਕਰਨਾ ਹੈ। ਭਾਈ ਮਰਦਾਨੇ ਦੇ ਅੱਖਾਂ 'ਚ ਵਰਾਗ ਦੇ ਅੰਜੂ ਹੈ, ਮਹਾਰਾਜ ਅਸੀਂ ਤਾਂ ਮਰਾਸੀ ਆ, ਮਹਾਰਾਜ ਸਾਡੀ ਧੀ ਦਾ ਵਿਆਹ ਕਿੱਥੇ ਰਾਜਿਆਂ ਦੀਆਂ ਧੀਆਂ, ਕਿੱਥੇ ਸ਼ਾਹੂਕਾਰਾਂ ਦੀਆਂ ਧੀਆਂ, ਕਿੱਥੇ ਮੇਰੀ ਡੂਮ ਦੀ ਧੀ ਹੈ। ਤੁਸੀਂ ਕਹਿ ਰਹੇ ਹੋ ਵੀ ਰਾਜਿਆਂ ਦੀਆਂ ਧੀਆਂ ਵਾਂਗ ਵਿਆਹ ਕਰਨਾ ਹੈ। ਮਹਾਰਾਜ ਕਹਿਣ ਲੱਗੇ, ਹਾਂ ਮਰਦਾਨਿਆ, ਜਿੱਦਣ ਤੇਰੀ ਧੀ ਦਾ ਵਿਆਹ ਹੋਏਗਾ ਦੁਨੀਆ ਵੇਖੇਗੀ ਮਰਦਾਨੇ ਦੀ ਧੀ ਦਾ ਵਿਆਹ ਹੋ ਰਿਹਾ। ਮੈਂ ਗੱਲ ਇਹ ਕਰ ਰਿਹਾ, ਜਦੋਂ ਸਿੱਖ ਗੁਰੂ ਦਾ ਬਣ ਜਾਂਦਾ ਹੈ, ਗੁਰੂ ਉਹ ਸਿੱਖ ਦੇ ਕਾਰਜ ਆਪ ਸਵਾਰਦਾ ਹੈ। ਜਿਵੇਂ ਅੱਜ ਇਹ ਪਰਿਵਾਰ ਸਰਦਾਰ ਬਹਾਦਰ ਸਿੰਘ ਦਾ ਪਰਿਵਾਰ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਰਿਹਾ ਹੈ। ਭਾਈ ਭਗੀਰਥ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਉਸ ਸਮੇਂ ਸੌ ਰੁਪਈਆ ਦਿੱਤਾ ਹੈ। ਮਹਾਰਾਜ ਕਹਿਣ ਲੱਗੇ, ਜਾਓ ਲਾਹੌਰ ਦੀ ਧਰਤੀ ਤੇ, ਤੁਸੀਂ ਸ਼ਾਹੂਕਾਰ ਹੋ, ਤੁਹਾਨੂੰ ਪਤਾ ਹੈ ਕਿੱਥੇ ਰਾਜਿਆਂ ਦੀਆਂ ਧੀਆਂ ਵਾਸਤੇ ਕੱਪੜੇ ਬਣਦੇ ਐ, ਕਿੱਥੇ ਰਾਜਿਆਂ ਦੀਆਂ ਧੀਆਂ ਵਾਸਤੇ ਚੂੜਾ ਲਿਆ ਜਾਂਦਾ ਹੈ, ਹੋਰ ਸ਼ਾਦੀ ਦਾ ਸਮਾਨ ਲਿਆ ਜਾਂਦਾ, ਜਾਓ ਜਾ ਕੇ ਸਮਾਨ ਲੈ ਕੇ ਆਓ। ਗੁਰਮੁਖੋ, ਕਿੱਥੇ ਸੁਲਤਾਨਪੁਰ ਲੋਧੀ ਹੈ, ਕਿੱਥੇ ਲਾਹੌਰ ਦੀ ਧਰਤੀ ਹੈ। ਕਿਉਂ ਗਏ?
ਹੁਣ ਜਿਹੜਾ ਮੇਰੇ ਵਰਗਾ ਗਰੀਬ ਬੰਦਾ ਹੈ ਉਹ ਤਾਂ ਨਵੇਂ ਸ਼ਹਿਰ ਜਾ ਕੇ ਵੀ ਕੱਪੜਾ ਖਰੀਦ ਲਿਆਊਗਾ ਜੀ, ਪਰ ਜਿਹੜਾ ਕੈਨੇਡਾ ਅਮਰੀਕਾ ਦੀ ਧਰਤੀ ਤੋਂ ਆਇਆ ਉਹ ਚੰਡੀਗੜ੍ਹ ਤੋਂ ਨੇੜੇ ਨਾਮ ਹੀ ਨਹੀਂ ਲੈਂਦਾ। ਚੰਡੀਗੜ੍ਹ ਬ੍ਰਾਂਡਡ ਕੱਪੜੇ ਮਿਲਦੇ ਆ, ਲੁਧਿਆਣੇ ਵਧੀਆ ਕੱਪੜੇ ਮਿਲਦੇ ਆ। ਜਿਹਦੇ ਕੋਲ ਚਾਰ ਪੈਸੇ ਹੈ ਉਹ ਵੱਡੇ ਸ਼ਹਿਰਾਂ ਵਿੱਚ ਜਾ ਕੇ ਕੱਪੜੇ ਲੈ ਕੇ ਆਉਂਦੇ ਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਹੀ ਆਖਿਆ, ਮਰਦਾਨੇ ਦੀ ਧੀ ਦਾ ਵਿਆਹ ਕਰਨਾ, ਵਧੀਆ ਸੂਟ ਲੈ ਕੇ ਆਉਣਾ ਹੈ। ਭਾਈ ਭਗੀਰਥ ਜੀ, ਜਿਹੜਾ ਭਾਈ ਮਰਦਾਨੇ ਦੀ ਧੀ ਵਾਸਤੇ ਚੂੜਾ ਲੈ ਕੇ ਆਉਣਾ, ਉਹ ਹਾਥੀ ਦੇ ਦੰਦਾਂ ਵਾਲਾ ਚੂੜਾ ਹੋਵੇ, ਦੁਨੀਆ ਵੇਖੇ ਮਰਦਾਨੇ ਦੀ ਧੀ ਦਾ ਵਿਆਹ ਹੋ ਰਿਹਾ।
ਵਾਹ।
ਭਾਈ ਭਗੀਰਥ ਗਿਆ ਭਾਈ ਮਰਦਾਨੇ ਨੂੰ ਨਾਲ ਲੈ ਕੇ, ਪਰ ਗੁਰੂ ਨੇ ਇੱਕ ਬਚਨ ਜਾਂਦਿਆਂ ਨੂੰ ਕਰ ਦਿੱਤਾ, ਭਾਈ ਮਰਦਾਨਿਆ ਲਾਹੌਰ ਦੀ ਧਰਤੀ ਤੇ ਰਾਤ ਨਹੀਂ ਰਹਿਣਾ ਭਾਈ, ਜਿੰਨਾ ਮਹਿੰਗਾ ਸਮਾਨ ਮਿਲੇ ਲੈ ਆਣਾ, ਪਰ ਰਾਤ ਨਹੀਂ ਰਹਿਣਾ, ਮੁੜ ਕੇ ਤੁਸੀਂ ਸੁਲਤਾਨਪੁਰ ਲੋਧੀ ਧਰਤੀ ਤੇ ਆ ਜਾਣਾ ਹੈ। ਜਾਂਦੇ ਆ ਜੀ ਲਾਹੌਰ ਦੀ ਧਰਤੀ ਤੇ, ਸਾਰੇ ਕੱਪੜਾ ਲੀੜਾ ਲੈ ਲਿਆ, ਸਮਾਨ ਲੈ ਲਿਆ, ਗੱਡਾ ਭਰ ਲਿਆ। ਹੁਣ ਇੱਕ ਚੀਜ਼ ਰਹਿ ਗਈ, ਹਾਥੀ ਦੇ ਦੰਦਾਂ ਦਾ ਚੂੜਾ ਗੁਰੂ ਨੇ ਆਖਿਆ ਸੀ ਲੈਣਾ। ਭਾਈ ਭਗੀਰਥ ਜੀ ਬਾਜ਼ਾਰ ਵਿੱਚ ਪੁੱਛਦੇ ਐ, ਇੱਥੇ ਚੂੜਿਆਂ ਦੀ ਸਭ ਤੋਂ ਵਧੀਆ ਦੁਕਾਨ ਕਿਹੜੀ ਹੈ? ਤੇ ਦੱਸਦੇ ਐ ਵੀ ਮਨ ਸੁਖ ਦੀ ਦੁਕਾਨ ਤੇ ਜਾਓ ਜੀ। ਮਨ ਸੁਖ ਦੀ ਦੁਕਾਨ ਇਹੋ ਜਿਹੀ ਦੁਕਾਨ ਹੈ ਜਿੱਥੇ ਸ਼ਾਹੂਕਾਰ ਦੀਆਂ ਧੀਆਂ ਵਾਸਤੇ ਚੂੜੇ ਤਿਆਰ ਹੁੰਦੇ ਐ, ਰਾਜੇ ਮਹਾਰਾਜੇ ਦੀਆਂ ਧੀਆਂ ਵਾਸਤੇ ਚੂੜੇ ਤਿਆਰ ਹੁੰਦੇ ਐ। ਭਾਈ ਭਗੀਰਥ ਜੀ, ਭਾਈ ਮਰਦਾਨਾ ਜੀ ਮਨ ਸੁਖ ਦੀ ਦੁਕਾਨ ਤੇ ਜਾਂਦੇ ਐ, ਜਾ ਕੇ ਕਹਿੰਦੇ ਐ ਜੀ ਸਾਨੂੰ ਚੂੜਾ ਚਾਹੀਦਾ ਹੈ। ਭਾਈ ਮਨਸੁਖ ਕਹਿਣ ਲੱਗਾ ਚੂੜਾ ਤਾਂ ਕੋਈ ਤਿਆਰ ਹੀ ਨਹੀਂ ਹੈ, ਇੱਕ ਚੂੜਾ ਤਿਆਰ ਹੈ, ਉਹ ਸ਼ਾਹੂਕਾਰ ਨੇ ਮੇਰੇ ਕੋਲੋਂ ਪਰਸੋਂ ਨੂੰ ਲੈ ਕੇ ਜਾਣਾ ਹੈ, ਮੈਂ ਤੁਹਾਨੂੰ ਨਹੀਂ ਦੇ ਸਕਦਾ। ਬਹੁਤ ਵੱਡਾ ਸ਼ਾਹੂਕਾਰ ਹੈ, ਉਹਦੀ ਧੀ ਦਾ ਵਿਆਹ ਹੈ, ਉਹਨੇ ਮੈਨੂੰ ਅੱਜ ਤੋਂ ਇੱਕ ਮਹੀਨਾ ਪਹਿਲਾਂ ਕਿਹਾ ਹੋਇਆ ਵੀ ਵਧੀਆ ਚੂੜਾ ਤਿਆਰ ਕਰਨਾ, ਹਾਥੀ ਦੇ ਦੰਦ ਦਾ ਤਿਆਰ ਕਰਨਾ ਹੈ, ਪਰ ਮੈਂ ਤੁਹਾਨੂੰ ਨਹੀਂ ਦੇ ਸਕਦਾ, ਉਹਦੇ ਵਾਸਤੇ ਬਣਿਆ ਹੋਇਆ। ਭਾਈ ਭਗੀਰਥ ਜੀ ਕਹਿਣ ਲੱਗੇ ਜਿੰਨੀ ਤੁਸੀਂ ਮਾਇਆ ਕਹੋ, ਮੁਖ ਚੋਂ ਕੱਢੋ ਕਿੰਨੀ ਮਾਇਆ ਚਾਹੀਦੀ ਹੈ। ਹੁਣ ਮਨ ਸੁਖ ਦੇ ਮਨ ਵਿੱਚ ਆਇਆ ਵੀ ਇਹ ਫਸੇ ਤਾਂ ਹੋਏ ਹੀ ਹੈ, ਚਲੋ ਵੱਧ ਮਾਇਆ ਮੰਗ ਲਓ। ਜਿੰਨੇ ਦਾ ਚੂੜਾ ਉਨੀ ਡਬਲ ਮਾਇਆ ਮੰਗੀ ਭਾਈ ਭਗੀਰਥ ਦੇ ਕੋਲੋਂ ਮਨ ਸੁਖ ਨੇ। ਕਹਿਣ ਲੱਗਾ ਐਨੀ ਮਾਇਆ ਦੇ ਦਿਓ ਜੀ। ਭਾਈ ਭਗੀਰਥ ਨੇ ਮਾਇਆ ਦਿੱਤੀ ਤੇ ਚੂੜਾ ਲੈ ਕੇ ਵਾਪਸ ਤੁਰਨ ਲੱਗੇ ਆ। ਭਾਈ ਮਨਸੁਖ ਕਹਿਣ ਲੱਗਾ ਓਏ ਤੁਸੀਂ ਇੱਕ ਮਿੰਟ ਖੜੋ, ਇਹ ਚੂੜਾ ਕਿਹਦੇ ਵਾਸਤੇ ਲੈ ਕੇ ਚੱਲੇ ਹੋ? ਕਿਹੜੇ ਸ਼ਾਹੂਕਾਰ ਦੀ ਧੀ ਦਾ ਵਿਆਹ ਹੈ, ਇਹ ਵੀ ਦੱਸ ਜਾਓ। ਭਾਈ ਭਗੀਰਥ ਕਹਿਣ ਲੱਗਾ ਆ ਸਾਡੇ ਮਰਦਾਨੇ ਦੀ ਧੀ ਦਾ ਵਿਆਹ ਹੈ।
ਵਾਹ।
ਮਰਦਾਨਾ ਕੌਣ ਹੈ? ਭਾਈ ਭਗੀਰਥ ਕਹਿਣ ਲੱਗਾ ਮੇਰੇ ਗੁਰੂ ਨਾਨਕ ਦਾ ਰਵਾਬੀ ਹੈ, ਕੀਰਤਨੀ ਹੈ ਮੇਰੇ ਗੁਰੂ ਨਾਨਕ ਦਾ, ਮੇਰੇ ਗੁਰੂ ਨਾਨਕ ਦੇ ਨਾਲ ਰਬਾਬ ਵਜਾਉਂਦਾ ਹੈ, ਕੀਰਤਨ ਕਰਦਾ ਹੈ। ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਨਾਮ ਸੁਣਿਆ, ਭਾਈ ਮਨਸੁਖ ਕਹਿੰਦਾ ਮੈਨੂੰ ਵੀ ਗੁਰੂ ਦੇ ਦਰਸ਼ਨ ਕਰਾਓ।
ਲਾਹੌਰ ਦੀ ਧਰਤੀ ਤੋਂ ਮਨਸੁਖ ਵੀ ਨਾਲ ਆਉਂਦਾ ਹੈ, ਭਾਈ ਭਗੀਰਥ ਜੀ ਹੈ, ਭਾਈ ਮਰਦਾਨਾ ਜੀ ਨਾਲ ਆਉਂਦੇ ਐ। ਮਹਾਰਾਜ ਸੱਚੇ ਪਾਤਸ਼ਾਹ ਦੇ ਆ ਕੇ ਚਰਨਾਂ ਵਿੱਚ ਮਨਸੁਖ ਵੀ ਮੱਥਾ ਟੇਕਦਾ, ਭਾਈ ਭਗੀਰਥ ਵੀ ਮੱਥਾ ਟੇਕਦਾ। ਮਨਸੁਖ ਕਹਿਣ ਲੱਗਾ, ਮਹਾਰਾਜ ਜੀ ਮੇਰੇ ਮਨ ਵਿੱਚ ਲਾਲਚ ਆਇਆ ਹੈ, ਮੈਂ ਇਹਨਾਂ ਕੋਲ ਵੱਧ ਮਾਇਆ ਮੰਗ ਲਈ, ਮਹਾਰਾਜ ਆ ਮਾਇਆ ਵਾਧੀ ਤੁਹਾਡੇ ਚਰਨਾਂ 'ਚ ਪਈ ਹੈ, ਮੈਨੂੰ ਮਨ ਦਾ ਸੁੱਖ ਦੇ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਮੇਰਾ ਨਾਮ ਹੀ ਮਨ ਸੁੱਖ ਹੈ, ਮੈਨੂੰ ਮਨ ਦਾ ਸੁੱਖ ਦੇ ਦਿਓ। ਮਹਾਰਾਜ ਨੇ ਭਾਈ ਮਨ ਸੁੱਖ ਤੇ ਵੀ ਕਿਰਪਾ ਕੀਤੀ। ਪਰ ਇੱਧਰ ਜਦੋਂ ਭਾਈ ਮਰਦਾਨੇ ਦੀ ਧੀ ਦੇ ਵਿਆਹ ਵਾਲਾ ਦਿਨ ਆਉਂਦਾ ਹੈ, ਭਾਈ ਮਰਦਾਨੇ ਨੂੰ ਤੇ ਭਾਈ ਭਗੀਰਥ ਨੂੰ ਮਹਾਰਾਜ ਸੱਚੇ ਪਾਤਸ਼ਾਹ ਭੇਜਦੇ ਐ, ਤਲਵੰਡੀ ਦੀ ਧਰਤੀ ਤੇ ਜਾਓ ਮਰਦਾਨਾ ਜੀ, ਜਾ ਕੇ ਤੁਸੀਂ ਆਪਣੀ ਧੀ ਦਾ ਵਿਆਹ ਕਰੋ। ਅੱਜ ਜਿੰਨਾ ਸਮਾਨ ਲੈ ਕੇ ਆਏ ਹੋ ਸਾਰੇ ਹੀ ਲੈ ਜਾਓ, ਚੂੜਾ ਵੀ ਲੈ ਜਾਓ, ਕੱਪੜੇ ਵੀ ਲੈ ਜਾਓ, ਜਾ ਕੇ ਆਪਣੀ ਧੀ ਦਾ ਠਾਠ ਬਾਠ ਨਾਲ ਵਿਆਹ ਕਰੋ। ਭਾਈ ਮਰਦਾਨਾ ਜੀ ਦੇ ਅੱਖਾਂ ਵਿੱਚ ਵਰਾਗ ਦੇ ਅੰਜੂ ਆਏ, ਮਹਾਰਾਜ ਆ ਤੁਸੀਂ ਮੇਰੀ ਧੀ ਵਾਸਤੇ ਇੰਨਾ ਸੋਹਣਾ ਚੂੜਾ ਤਿਆਰ ਕਰਵਾਇਆ ਹੈ, ਤੁਸੀਂ ਮੇਰੀ ਧੀ ਵਾਸਤੇ ਇੰਨੇ ਸੋਹਣੇ ਸੋਹਣੇ ਕੱਪੜੇ ਲੈ ਕੇ ਦਿੱਤੇ ਐ, ਪਰ ਮਹਾਰਾਜ ਜੀ ਮੇਰੀ ਧੀ ਦਾ ਕਾਰਜ ਉਨਾ ਸਮਾਂ ਪੂਰਾ ਹੀ ਨਹੀਂ ਹੋਣਾ ਜਿੰਨਾ ਸਮਾਂ ਤੁਸੀਂ ਨਹੀਂ ਆਉਂਦੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਕਾਰਜ ਅਧੂਰਾ ਹੈ, ਜੇ ਤੁਸੀਂ ਆਓਗੇ ਤਾਂ ਹੀ ਕਾਰਜ ਪੂਰਾ ਹੋਏਗਾ। ਭਾਈ ਮਰਦਾਨੇ ਨੂੰ ਬਚਨ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ, ਮਰਦਾਨਿਆ ਜਾ ਅਸੀਂ ਵੀ ਆਵਾਂਗੇ, ਜਿੱਦਣ ਤੇਰੀ ਧੀ ਦਾ ਵਿਆਹ ਹੋਏਗਾ ਉਦਣ ਅਸੀਂ ਵੀ ਆਵਾਂਗੇ, ਪਰ ਹੁਣ ਤੁਸੀਂ ਜਾਓ, ਜਾ ਕੇ ਵਿਆਹ ਦੀਆਂ ਤਿਆਰੀਆਂ ਕਰੋ। ਵਿਆਹ ਦਾ ਦਿਨ ਆਉਂਦਾ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਆਉਂਦੇ ਹੈ, ਸੁਲਤਾਨਪੁਰ ਲੋਧੀ ਦਾ ਨਵਾਬ ਦੌਲਤ ਖਾਂ ਵੀ ਆਉਂਦਾ ਹੈ, ਤੇ ਗੁਰਮੁਖੋ ਤਲਵੰਡੀ ਦੀ ਧਰਤੀ ਦਾ ਨਵਾਬ ਵੀ ਆਉਂਦਾ ਹੈ। ਹੋਰ ਵੱਡੇ ਵੱਡੇ ਬੰਦੇ ਭਾਈ ਮਰਦਾਨੇ ਦੇ ਕੁੜੀ ਬੱਚੀ ਧੀ ਬੱਚੀ ਦੇ ਆਨੰਦ ਵਿਆਹ ਤੇ ਆਉਂਦੇ ਐ, ਤੇ ਦੁਨੀਆ ਪੁੱਛਦੀ ਐ ਅੱਜ ਤਲਵੰਡੀ ਦੀ ਧਰਤੀ ਤੇ ਬੜੇ ਵੱਡੇ ਵੱਡੇ ਸ਼ਾਹੂਕਾਰ ਆਏ ਐ, ਬੜੇ ਵੱਡੇ ਵੱਡੇ ਲੋਕ ਆਏ ਐ, ਕਿਹਦੀ ਧੀ ਦਾ ਵਿਆਹ ਐ? ਤੇ ਸੰਗਤਾਂ ਦੱਸਦੀਆਂ ਗੁਰੂ ਨਾਨਕ ਦੇ ਮਰਦਾਨੇ ਦੀ ਧੀ ਦਾ ਵਿਆਹ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਹੱਥੀਂ ਭਾਈ ਮਰਦਾਨੇ ਦੀ ਧੀ ਦਾ ਵਿਆਹ ਕੀਤਾ ਹੈ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜੇ ਤੁਹਾਡੀ ਗੁਰੂ ਅੱਗੇ ਅਰਦਾਸ ਹੋਏਗੀ, ਜੇ ਤੁਸੀਂ ਗੁਰੂ ਵਾਲੇ ਬਣੇ ਹੋਵੋਗੇ, ਤੁਹਾਡਾ ਕਾਰਜ ਤੁਹਾਡਾ ਨਹੀਂ ਰਹੇਗਾ, ਗੁਰੂ ਦਾ ਕਾਰਜ ਬਣ ਜਾਂਦਾ ਹੈ। ਭਗਤ ਧੰਨਾ ਜੀ ਨੇ ਐਵੇਂ ਨਹੀਂ ਸ਼ਬਦ ਉਚਾਰਨ ਕੀਤਾ, ਗੋਪਾਲ ਤੇਰਾ ਆਰਤਾ ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਗੁਰੂ ਉਹਨਾਂ ਦੇ ਕਾਰਜ ਸਵਾਰਦਾ ਹੈ ਜਿਹੜਾ ਗੁਰੂ ਦਾ ਬਣ ਜਾਂਦਾ। ਆਓ ਪੜੋ।